ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਮਹਾਰਾਜ ਦਾ ਬਚਨ ਹੈ, ਹਮ ਕੂਕਰ ਤੇਰੇ ਦਰਬਾਰ, ਭੌਕੈ ਆਗੈ ਬਦਨ ਪਸਾਰ। ਜਿੱਦਾਂ ਹੋਰ ਵੀ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਨੇ ਕੁੱਤੇ ਬਾਰੇ, ਕੂਕਰ ਬਾਰੇ। ਕੂਕਰ ਕੁੱਤੇ ਨੂੰ ਕਿਹਾ ਜਾਂਦਾ ਹੈ। ਕਿਤੇ ਮੁਤੀਆ ਆਖਿਆ ਮੁਤੀਆ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰਾ ਨਾਉ। ਸੋ ਕਹਿੰਦੇ ਅਸੀਂ ਪ੍ਰਮਾਤਮਾ ਦੇ ਕੂਕਰ ਆ, ਮੇਰਾ ਨਾਮ ਮੋਤੀਆ ਯਾਨੀ ਕਿ ਮੋਤੀ ਰੱਖਿਆ ਹੋਇਆ। ਸੁਆਮੀ ਕੋ ਗਿਰੋ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਸੁਆਨ ਵੀ ਕੁੱਤੇ ਨੂੰ ਕਿਹਾ ਗਿਆ। ਸੋ ਕੁੱਤੇ ਬਾਰੇ ਵੀ ਬਹੁਤ ਜ਼ਿਆਦੇ ਗੁਰਬਾਣੀ ਵਿੱਚ ਦਰਜ ਹੈ ਕੁੱਤੇ ਦਾ ਨਾਮ। ਸੋ ਇਹ ਪ੍ਰੇਮਾ ਭਗਤੀ ਵਾਲੇ ਸ਼ਬਦ ਨੇ, ਆਪਦੇ ਆਪ ਨੂੰ ਕੁੱਤਾ ਸਮਝਣਾ, ਕਿਉਂਕਿ ਕੁੱਤਾ ਮਾਲਕ ਦਾ ਵਫਾਦਾਰ ਹੁੰਦਾ ਹੈ, ਘਰ ਛੱਡ ਕੇ ਨਹੀਂ ਜਾਂਦਾ ਹੈਗਾ। ਮਾਰੋ ਕੁੱਟੋ, ਸਵਾਨ ਤਜਤ ਨਹੀਂ ਨਿੱਤ, ਨਹੀਂ ਛੱਡ ਕੇ ਜਾਂਦਾ, ਮਾਰੋ ਫੇਰ ਫਿਰ ਆ ਜਾਂਦਾ। ਇੱਕ ਵਾਰੀ ਰੋਟੀ ਪਾਈ ਹੋਈ ਕੁੱਤੇ ਨੂੰ ਸਾਲ ਭਰ ਤੁਹਾਡਾ ਰਾਖੀ ਕਰਦਾ ਰਹੇਗਾ ਵੀ ਹਾਂ ਮੈਨੂੰ ਉਹਨੇ ਰੋਟੀ ਪਾਈ ਹੈ, ਪ੍ਰਸ਼ਾਦਾ ਛਕਾਇਆ। ਸੋ ਗੱਲ ਵਿਚਾਰ ਕਰਦੇ ਹਾਂ ਆਪਾਂ। ਬਹੁਤ ਵਾਰ, ਲਗਭਗ ਕਈ ਵਾਰੀ ਤਾਂ ਮਹੀਨਾ ਮਹੀਨਾ ਲਗਾਤਾਰ ਚੱਲਦਾ ਰਹਿੰਦਾ ਹੈ ਕਿ ਕੁੱਤੇ ਰੋਂਦੇ ਨੇ ਤੇ ਛੋਟੇ ਬੱਚੇ ਉਹਨਾਂ ਨੂੰ ਸੁਣ ਕੇ ਡਰ ਵੀ ਜਾਂਦੇ ਨੇ ਕਿ ਉਹਨਾਂ ਦੀ ਆਵਾਜ਼ ਜਦੋਂ ਉਹਦਾ ਭੌਂਕਣ ਦਾ ਭੌਂਕਣਾ ਹੋਰ ਹੁੰਦਾ ਤੇ ਰੋਣਾ ਹੋਰ ਤਰ੍ਹਾਂ, ਉਹਨਾਂ ਦੀ ਜਿਹੜੀ ਇੱਕ ਲੰਬੀ ਚੀਕ ਵਾਂਗੂ ਹੁੰਦਾ, ਉੱਤੇ ਮੂੰਹ ਕਰਕੇ ਰੋਣਗੇ ਉਹ। ਤੇ ਕਈ ਕਈ ਵਾਰ ਪਿੰਡਾਂ ਦੇ ਵਿੱਚ ਤਾਂ ਸਾਰੇ ਸਾਰੇ ਪਿੰਡ ਦੇ ਕੁੱਤੇ ਰੋਣ ਲੱਗ ਜਾਂਦੇ ਨੇ। ਸੋ ਇਹ ਮਹਿਸੂਸ ਕਰਦੇ ਨੇ। ਇੱਕ ਗੱਲ ਹੋਰ ਤੁਹਾਨੂੰ ਜਾਣੀ ਜਿਹੜੇ ਹੋਰ ਦੇਸ਼ ਦੇ ਬਾਹਰਲੇ ਦੇਸ਼ਾਂ ਦੇ ਕੁੱਤੇ ਨੇ, ਉਹਨਾਂ ਦੇ ਨਾਲ ਆਪਣੇ ਜਿਹੜੇ ਦੇਸੀ ਪੇਂਡੂ ਕੁੱਤੇ ਹੁੰਦੇ ਨੇ ਉਹਨਾਂ ਦਾ ਫਰਕ ਹੁੰਦਾ। ਇਹ ਪਰਮੇਸ਼ਰ ਜਾਣਦਾ ਕੀ ਗੱਲਬਾਤ ਹੈ, ਵਾਹਿਗੁਰੂ ਜਾਣਦਾ। ਜਦੋਂ ਕੁੱਤੇ ਰੋਂਦੇ ਨੇ ਤਾਂ ਆਪਣੇ ਅੰਦਰ ਵੀ ਇੱਕ ਕੁਛ ਤਾਂ ਗੱਲਾਂ ਸੁਣੀਆਂ ਹੁੰਦੀਆਂ ਨੇ, ਕੁਛ ਆਪਣੇ ਆਪ ਆਪਾਂ ਹੀ ਮਹਿਸੂਸ ਕਰਦੇ ਹਾਂ। ਕਿਉਂ ਆਪਾਂ ਨੇ ਇਹ ਸੁਣਿਆ ਹੋਇਆ ਕਿ ਜਦੋਂ ਕੋਈ ਕੁੱਤਾ ਰੋਂਦਾ ਜਾਂ ਕੁੱਤੇ ਬਹੁਤੇ ਰੋਂਦੇ ਨੇ, ਉਹਨੂੰ ਆਪਾਂ ਮਾੜਾ ਗਿਣਦੇ ਹਾਂ। ਸਾਡੇ ਅੰਦਰ ਇਹ ਗੱਲ ਬੈਠੀ ਹੋਈ ਹੈ ਵੀ ਕੋਈ ਘਟਨਾ ਨਾ ਦੁਰਘਟਨਾ ਨਾ ਕੋਈ ਵਾਪਰ ਜਾਵੇ, ਕੋਈ ਦੁੱਖ ਦੀ ਖਬਰ ਨਾ ਆ ਜਾਵੇ। ਪਰ ਗੁਰਮੁਖ ਪਿਆਰਿਓ, ਜਮਦੂਤਾਂ ਦੇ ਨਾਲ ਜਾਂ ਮਰਨ ਦੇ ਨਾਲ, ਮੌਤ ਦੇ ਨਾਲ ਇਹ ਚੀਜ਼ ਨੂੰ, ਕੁੱਤਿਆਂ ਦੇ ਰੋਣ ਨੂੰ ਜ਼ਿਆਦਾ ਜੋੜਿਆ ਗਿਆ ਹੈ। ਜਿਵੇਂ ਆਪਾਂ ਦਾਦਿਆਂ ਪੜਦਾਦਿਆਂ ਤੋਂ, ਬਾਬਿਆਂ ਤੋਂ, ਆਪਣੇ ਬਜ਼ੁਰਗਾਂ ਤੋਂ ਪਹਿਲਾਂ ਗੱਲਾਂ ਸੁਣਦੇ ਹੁੰਦੇ ਸੀਗੇ, ਉਹਨਾਂ ਦੇ ਗੈਸ ਸੀ, ਉਹਨਾਂ ਦੇ ਅੰਦਾਜ਼ੇ ਸੀਗੇ। ਸੋ ਲਗਭਗ ਗੱਲ ਤਾਂ ਇਹ ਸੱਚੀ ਹੈ, ਉਹਨਾਂ ਨੂੰ ਕੁਛ ਦਿਖਦਾ ਕੁੱਤਿਆਂ ਨੂੰ।
ਜਾਂ ਫਿਰ ਅਨੁਭਵ ਵੀ ਉਹ ਕਰਦੇ ਨੇ। ਤੁਸੀਂ ਉਹਨਾਂ ਦੇ ਕੁੱਤੇ ਸਾਹਮਣੇ ਬੰਸਰੀ ਵਜਾਉਣ ਲੱਗ ਜਾਓ, ਉਹ ਇਸ ਤਰ੍ਹਾਂ ਇਸ ਤਰ੍ਹਾਂ ਕਰ ਸਿਰ ਕਰਨਗੇ, ਇੱਦਾਂ ਇੱਦਾਂ ਕਰਨਗੇ, ਇੱਦਾਂ ਕਰਨਗੇ। ਸੋ ਕਾਫੀ ਕੁਛ ਪੰਛੀਆਂ ਦੇ ਵਿੱਚ, ਜਾਨਵਰਾਂ ਦੇ ਵਿੱਚ ਅਨੁਭਵ ਫੀਲਿੰਗ ਲੈਣ ਦੀ ਬਹੁਤ ਜ਼ਿਆਦਾ ਸ਼ਕਤੀ ਹੁੰਦੀ ਹੈ, ਸੰਵੇਦਨਸ਼ੀਲ ਬਹੁਤ ਹੁੰਦੇ ਨੇ ਇਹ। ਇਹਨਾਂ ਨੂੰ ਜਦੋਂ ਤੁਸੀਂ ਬਹੁਤ ਜ਼ਿਆਦਾ ਭਜਨ ਪਾਠ ਕਰਨ ਲੱਗ ਜਾਓ, ਜਿੱਦਾਂ ਹੁਣ ਸਾਡਾ ਸਥਾਨ ਹੈ ਜਿਹੜਾ ਉਹ ਬਾਹਰਲੇ ਰੋਹੀਆਂ ਰੋਹੀ ਬੀਆਬਾਨ ਦੇ ਵਿੱਚ ਹੈ, ਆਲੇ ਦੁਆਲੇ ਦੂਰ ਦੂਰ ਪਿੰਡ ਨੇ, ਅਸੀਂ ਰੋਹੀ ਜਾਣੀ ਕਿ ਖੇਤਾਂ ਵਿੱਚ ਬੈਠੇ ਆ। ਜਦੋਂ ਅਸੀਂ ਇਹ ਚੀਜ਼ 'ਤੇ ਜ਼ਿਆਦਾ ਜ਼ੋਰ ਦੇ ਦਿੰਦੇ ਹਾਂ ਲਗਾਤਾਰ ਨਾਮ ਸਿਮਰਨ 'ਤੇ, ਉਦੋਂ ਇਹਨਾਂ ਦੀ ਰੋਣ ਦੀ ਆਵਾਜ਼ ਵੀ, ਰੋਣਾ ਇਹਨਾਂ ਦਾ ਜ਼ਿਆਦਾ ਹੋ ਜਾਂਦਾ। ਕਈ ਕਈ ਕੁੱਤੇ ਰੋਂਦੇ ਨੇ। ਔਰ ਗੱਲ ਕੀ ਹੈ, ਇਹਨਾਂ ਨੂੰ ਇਹ ਰੋਂਦੇ ਕਿਉਂ ਨੇ? ਇੱਕ ਤਾਂ ਇਹ ਨਾ ਜਾਣੀ ਮਨੋਵਿਗਿਆਨੀਆਂ ਨੇ ਵੀ ਤੇ ਹੋਰ ਵੀ ਜੋ ਇਹ ਚੀਜ਼ਾਂ ਨੂੰ ਖੋਜ ਕਰਦੇ ਨੇ ਪਸ਼ੂਆਂ ਤੇ ਪੰਛੀਆਂ ਤੇ, ਜਿਵੇਂ ਜਿਵੇਂ ਮਹਾਰਾਣੀ ਸੱਚੇ ਪਾਤਸ਼ਾਹ ਨੇ ਕਿਸੇ ਨੂੰ ਧੰਦੇ ਲਾਇਆ, ਉਹਨਾਂ ਨੇ ਇਹ ਸਰਚ ਕੀਤੀ ਹੈ ਕਿ ਜਦੋਂ ਜਦੋਂ ਕੁੱਤਾ ਕੋਈ ਰੋਂਦਾ ਹੈ, ਉਹ ਦਸ ਕਿਲੋਮੀਟਰ ਬੈਠੇ ਨੂੰ ਜਾਂ ਚਾਰ ਪੰਜ ਕਿਲੋਮੀਟਰ ਬੈਠੇ ਨੂੰ ਕੁੱਤਾ ਕੁੱਤੇ ਨੂੰ ਸੰਦੇਸ਼ ਦਿੰਦਾ ਹੈ, ਜਿਵੇਂ ਆਪਾਂ ਮੈਸੇਜ ਕਰਦੇ ਹਾਂ। ਜਿਵੇਂ ਪਹਿਲਾਂ ਕਹਿੰਦੇ ਵੀ ਭਾਈ ਛਿੱਕਾਂ ਆਈ ਜਾਂਦੀਆਂ ਨੇ, ਕੋਈ ਨਿੱਛ ਕਹਿੰਦਾ, ਕੋਈ ਛਿੱਕ ਕਹਿੰਦਾ ਵੀ ਅੱਜ ਫਲਾਣਾ ਸਾਨੂੰ ਯਾਦ ਕਰ ਰਿਹਾ ਹੈ, ਜਾਂ ਕਿਸੇ ਨੂੰ ਹਿਚਕੀਆਂ ਲੱਗ ਜਾਣ, ਉਹ ਵੀ ਕਹਿੰਦਾ ਕਿ ਤੈਨੂੰ ਕੋਈ ਯਾਦ ਕਰਦਾ ਹੈ। ਇਹ ਸਿਆਣੇ ਸਿਆਣੇ ਬਜ਼ੁਰਗਾਂ ਦੇ ਸਾਡਿਆਂ ਦੇ ਤੱਤ ਕੱਢੇ ਹੋਏ ਸੀਗੇ। ਜਾਂ ਉੱਡੋ ਨਾ ਕਾਗਾਂ ਕਾਰੇ, ਬੇਗਮ ਲੀਜੈ ਆਪਣੇ ਰਾਮ ਪਿਆਰੇ, ਕਾਂ ਬਨੇਰੇ ਉੱਤੇ ਆ ਕੇ ਬਹਿੰਦਾ, ਇਹ ਸੋਚਿਆ ਜਾਂਦਾ ਕਿ ਕਾਂ ਬਨੇਰੇ ਉੱਤੇ ਆ ਗਿਆ, ਸਾਡੇ ਕੋਈ ਆਊਗਾ, ਸੁਨੇਹਾ ਲੈ ਕੇ ਆਇਆ। ਇਹ ਲੋਕਾਂ ਦਾ ਮੰਨਣਾ ਸੀ। ਜਿਹੜੀ ਸਾਡੀ ਸੱਭਿਅਤਾ ਪਹਿਲਾਂ ਰਹੀ ਹੈ, ਗੱਲਬਾਤ ਸਾਰਾ ਬੋਲਣਾ ਚੱਲਣਾ ਸੋਚਣੀ। ਸੋ ਕੁੱਤਿਆਂ ਦਾ ਹੈ ਗੱਲ, ਪਸ਼ੂਆਂ ਦਾ, ਪੰਛੀਆਂ ਦਾ। ਇੱਕ ਮੈਂ ਤੁਹਾਨੂੰ ਹੋਰ ਇਹਦੇ ਨਾਲ ਐਗਜ਼ਾਮਪਲ ਦੇ ਦਿੰਦਾ। ਜਦੋਂ ਭੁਚਾਲ ਆਉਂਦਾ ਹੈ, ਭੁਚਾਲ ਜਦੋਂ ਆਊਗਾ, ਆਪਣੇ ਤਾਂ ਇੰਨਾ ਭੁਚਾਲ ਆਉਂਦਾ ਨਹੀਂ, ਜਿਹੜੇ ਇਲਾਕਿਆਂ ਵਿੱਚ, ਜਿਹੜੇ ਦੇਸ਼ਾਂ ਵਿੱਚ ਜ਼ਿਆਦਾ ਭੁਚਾਲ ਦੀ ਹਲਚਲ ਹੁੰਦੀ ਹੈ, ਉੱਥੇ ਜੰਗਲ ਬੀਆਬਾਨ, ਜੰਗਲਾਂ ਦੇ ਵਿੱਚ ਜਿਹੜੇ ਜਾਣੀ ਕਿ ਮਹਿਸੂਸ ਕਰਦੇ ਨੇ ਪਸ਼ੂ ਪੰਛੀ, ਜਿਨ੍ਹਾਂ ਨੂੰ ਦਰਖਤਾਂ 'ਤੇ ਚੜ੍ਹਨਾ ਆਉਂਦਾ, ਉਹ ਉਦੋਂ ਪਹਿਲਾਂ ਦਰਖਤਾਂ 'ਤੇ ਚੜ੍ਹਨ ਲੱਗ ਜਾਂਦੇ ਨੇ, ਰੁੱਖਾਂ 'ਤੇ। ਆਪਦਾ ਬਚਾਅ ਜਿਵੇਂ ਵੀ ਕਿਸੇ ਨੂੰ ਲੱਗਦਾ, ਭਗਦੜ ਮੱਚ ਜਾਂਦੀ ਹੈ, ਆਪਾਂ ਆਪਦਾ ਟਿਕਾਣਾ ਸੁਰੱਖਿਅਤ ਕਰਦੇ ਨੇ, ਇਹ ਮਹਿਸੂਸ ਕਰਦੇ ਨੇ, ਪਹਿਲਾਂ ਕਰ ਲੈਂਦੇ ਨੇ ਉਹ, ਪਰਮੇਸ਼ਰ ਵੱਲੋਂ ਉਹਨਾਂ ਨੂੰ ਹੈ ਸੋਝੀ। ਸੋ ਇਸ ਤਰ੍ਹਾਂ ਹੀ ਜਦੋਂ ਕੁੱਤੇ ਰੋਂਦੇ ਨੇ, ਉਹਨਾਂ ਨੂੰ ਕੋਈ ਚੀਜ਼ ਦਿਖਦੀ ਹੈ, ਸੌ ਪਰਸੈਂਟ ਇਹ ਸਹੀ ਹੈ।
ਤੇ ਜਿਹੜੇ ਵਿਦਵਾਨ ਨੇ ਇਹ ਚੀਜ਼ ਤੇ ਖੋਜ ਕਰਦੇ ਨੇ ਪਸ਼ੂਆਂ ਤੇ ਪੰਛੀਆਂ ਤੇ, ਤੇ ਉਹ ਕਹਿੰਦੇ ਨੇ ਵੀ ਇਹ ਮੈਸੇਜ ਦਿੰਦੇ ਨੇ ਇੱਕ ਦੂਜੇ ਨੂੰ। ਇਹ ਗੱਲ ਵੀ ਹੈਗੀ ਹੈ। ਇੱਕ ਕੁੱਤਾ ਰੋਊਗਾ ਤਾਂ ਦੂਰ ਬੈਠਾ, ਬਹੁਤ ਦੂਰ ਬੈਠਾ ਕੁੱਤਾ ਰੋਊਗਾ, ਜਦੋਂ ਚੁੱਪ ਕਰ ਜੂਗਾ ਫਿਰ ਉਹ ਬੋਲੇਗਾ। ਇਹ ਹੈ, ਇਹ ਪਸ਼ੂਆਂ, ਇਹ ਪੰਛੀਆਂ ਵਿੱਚ ਵੀ ਅਸੀਂ ਦੇਖੀ ਹੈ, ਤਿੱਤਰਾਂ ਵਿੱਚ ਵੀ ਦੇਖੀ ਹੈ ਚੀਜ਼ ਅਸੀਂ, ਮੈਂ ਮਹਿਸੂਸ ਕਰਕੇ ਖੁਦ ਦੇਖੀ ਹੈ। ਇੱਕ ਤਿੱਤਰ ਬੋਲੂਗਾ, ਫਿਰ ਕਾਫੀ ਦੂਰ ਬੈਠਾ ਦੂਜਾ ਬੋਲੂਗਾ, ਦੂਜਾ ਬੋਲ ਕੇ ਫਿਰ ਫਿਰ ਉਹ ਬੋਲੂਗਾ ਜਾਂ ਅੱਗੇ ਬੋਲ, ਇਹ ਇਹ ਕਈ ਕਿਲੋਮੀਟਰ ਇੱਕ ਦੂਜੇ ਨੂੰ ਇਸ ਤਰ੍ਹਾਂ ਸੁਣਦੇ ਰਹਿੰਦੇ ਆਪਾਂ। ਖਿਆਲ ਕਰਕੇ ਤੁਸੀਂ ਦੇਖਿਓ, ਮੇਰੀ ਗੱਲ ਨੂੰ ਮਜ਼ਾਕ ਵਿੱਚ ਨਾ ਲੈ ਕੇ ਜਾਓ, ਸਮਾਰ ਕੇ ਤੁਸੀਂ ਜਿਹੜੇ ਲੋਕ ਖੇਤਾਂ 'ਚ ਰਹਿੰਦੇ ਨੇ, ਖੇਤੀਬਾੜੀ ਕਰਨ ਵਾਲਿਆਂ ਨੂੰ ਜ਼ਿਆਦਾ ਪਤਾ ਹੁੰਦਾ ਹੈ, ਜ਼ਿਆਦਾ ਉਹ ਕਰਨਗੇ, ਉਹਨੂੰ ਪਤਾ ਹੁੰਦਾ। ਸੋ ਇਹਨਾਂ ਨੂੰ ਦਿਖਦੀਆਂ ਨੇ ਚੀਜ਼ਾਂ, ਪਰ ਇਹ ਦੱਸ ਨਹੀਂ ਸਕਦੇ ਮਾੜੀ ਚੀਜ਼ ਹੈ ਕਿ ਚੰਗੀ ਪਵਿੱਤਰ ਰੂਹ ਹੈ। ਜਦੋਂ ਤੁਸੀਂ ਬਾਣੀ ਪੜ੍ਹੋਗੇ, ਜ਼ਿਆਦਾ ਇਹਨਾਂ ਚੀਜ਼ਾਂ ਦਾ ਰੋਣਾ ਹੋ ਜਾਂਦਾ ਕੁੱਤਿਆਂ ਦਾ, ਤੇ ਉਹਨਾਂ ਜਦੋਂ ਆਕਾਸ਼ ਵਿੱਚੋਂ ਕੋਈ ਚੀਜ਼ ਉਤਰਦੀ ਹੈ ਤਾਂ ਹੀ ਪਤਾ ਲੱਗਦਾ, ਜਾਂ ਕੋਈ ਕੋਲ ਦੀ ਚੀਜ਼, ਕੋਈ ਰੂਹ ਲੰਘਦੀ ਹੈ ਤਾਂ ਵੀ ਇਹਨਾਂ ਨੂੰ ਪਤਾ ਲੱਗਦਾ। ਇਹ ਉਹ ਚੀਜ਼ ਨੂੰ ਮਹਿਸੂਸ ਕਰਦੇ ਨੇ। ਜਦੋਂ ਦੇਖਦੇ ਨੇ ਵੀ ਆਮ ਬੰਦੇ ਨਾਲੋਂ ਇਹਨਾਂ ਦਾ ਫਰਕ ਹੈ ਕੁਛ, ਉਹ ਤਾਂ ਰੋਂਦੇ ਨੇ। ਉਹਨਾਂ ਦੀ ਭਾਸ਼ਾ ਬਦਲ ਜਾਂਦੀ ਹੈ ਇਹਨਾਂ ਦੀ, ਜਾਣੀ ਵੀ ਕਿੱਥੇ ਦਾ ਭੌਂਕਣਾ, ਕਿੱਥੇ ਰੋਣਾ। ਇਹ ਹੈਗੀ ਹੈ ਗੱਲ, ਇਹ ਇਹ ਰੂਹਾਂ ਨੂੰ ਦੇਖ ਕੇ ਰੋਂਦੇ ਨੇ। ਮਾੜੀ ਤੇ ਚੰਗੀ ਪ੍ਰਮਾਤਮਾ ਨੂੰ ਪਤਾ, ਇਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਮਾੜੀ ਰੂਹ ਪਿੱਛੇ ਵੀ ਦੇਖ ਕੇ। ਹੋਰ ਗੱਲ, ਬੰਦੇ ਦੀਆਂ ਅੱਖਾਂ ਨੇ ਜਿਹੜੀਆਂ, ਇਹ ਹਨੇਰੇ ਵਿੱਚ ਲਿਸ਼ਕਦੀਆਂ ਨਹੀਂ। ਕੁੱਤੇ ਬਿੱਲੀ ਦੀਆਂ, ਪਸ਼ੂਆਂ ਦੀਆਂ, ਮੱਝਾਂ ਦੀਆਂ, ਇਹਨਾਂ ਦੀਆਂ ਜਿਹੜੀਆਂ ਅੱਖਾਂ ਹੁੰਦੀਆਂ ਨੇ, ਤੁਸੀਂ ਰਾਤ ਨੂੰ ਹਨੇਰੇ ਵਿੱਚ ਲਾਈਟ ਮਾਰ ਕੇ ਦੇਖਿਓ, ਇਹ ਚਮਕਣਗੀਆਂ। ਇਹਨਾਂ ਨੂੰ ਜਿਹੜਾ ਕੁਛ ਆਪਾਂ ਨੂੰ ਨਹੀਂ ਦਿਖਦਾ, ਲੋਕਾਂ ਨੂੰ, ਬੰਦਿਆਂ ਨੂੰ, ਮਨੁੱਖ ਨੂੰ, ਉਹ ਇਹਨਾਂ ਨੂੰ ਦਿਖਦਾ ਹੈ। ਬਿੱਲੀ ਨੂੰ ਦੇਖ ਲਓ ਤੁਸੀਂ ਕਿਵੇਂ ਰਾਤ ਨੂੰ ਅੱਖਾਂ ਚਮਕਣਗੀਆਂ। ਕੁੱਤਿਆਂ ਤੁਸੀਂ ਲਾਈਟ ਮਾਰ ਕੇ ਦੇਖੋ, ਦੂਰੋਂ ਇਹ ਲਿਸ਼ਕਾਂ ਮਾਰਨਗੀਆਂ ਦੂਰ ਖੜ੍ਹੇ ਤੋਂ। ਮੱਝ ਨੂੰ, ਮੱਝ ਦੀਆਂ ਅੱਖਾਂ ਜਿਹੜੀਆਂ ਆਂਡੇ, ਦੇਸੀ ਪੇਂਡੂ ਬੋਲੀ ਆਂਡੇ ਕਹਿੰਦੇ ਆਪਾਂ, ਆਂਡੇ ਕੱਢ ਕੱਢ ਝਾਕਦਾ ਡੇਲੇ, ਉਹ ਲਿਸ਼ਕਣਗੇ। ਕਿਉਂ ਲਿਸ਼ਕਦੇ ਨੇ? ਇਹਨਾਂ ਨੂੰ ਉਹ ਚੀਜ਼ਾਂ ਜਾਣੀ ਕਿ ਕੁਦਰਤੀ ਤੌਰ ਤੇ ਇਹਨਾਂ ਨੂੰ ਦਿਖਦਾ ਹੈ, ਪਰ ਇਹ ਦੱਸ ਨਹੀਂ ਸਕਦੀਆਂ। ਆਪਾਂ ਦੱਸ ਸਕਦੇ ਹਾਂ, ਆਪਾਂ ਆਪਦਾ ਪਰਦਾ ਨਹੀਂ ਰੱਖ ਸਕਦੇ, ਆਪਾਂ ਨੂੰ ਗੁਪਤ ਰੱਖਿਆ ਦਸ, ਜਾਣੀ ਕਿ ਦਸ ਦੁਆਰਾ ਅਗਮ ਪਾਰਾ। ਸੋ ਇਹ ਗੱਲ ਕੁਛ ਹੋਰ ਹੈ, ਪਰ ਆਪਾਂ ਆਪਾਂ ਨੂੰ ਤਾਂ ਦਿਖਦਾ ਜੇ ਬੰਦਗੀ ਕਰਕੇ ਕਮਾਈ ਕਰਾਂਗੇ, ਪਰ ਪਰਮੇਸ਼ਰ ਦੇ ਦਰਸ਼ਨ ਨਹੀਂ ਆਪਾਂ ਇਹਨਾਂ ਨੂੰ ਕਹਿ ਸਕਦੇ, ਹੋਰ ਪਾਸੇ ਨਾ ਲੈ ਕੇ ਜਾਇਓ ਗੱਲ ਨੂੰ। ਪਰ ਕੁਛ ਚੀਜ਼ਾਂ ਇਹਨਾਂ ਨੂੰ ਦਿਖਦੀਆਂ ਨੇ ਤਾਂ ਇਹ ਕੁੱਤੇ ਰੌਲਾ ਪਾਉਂਦੇ ਨੇ। ਇਹ ਗੱਲ ਹੈ, ਡਰਨ ਵਾਲੀ ਇਹਦੇ ਵਿੱਚ ਕੋਈ ਗੱਲ ਨਹੀਂ, ਵਹਿਮ ਵਾਲੀ ਕੋਈ ਗੱਲ ਨਹੀਂ, ਪਰ ਜੋ ਕੁਛ ਹੈ ਉਹ ਹੈ, ਇਹਨਾਂ ਨੂੰ ਦਿਖਦਾ ਹੈ, ਇਹ ਮਹਿਸੂਸ ਕਰਦੇ ਨੇ ਗੁਰਮੁਖ ਪਿਆਰਿਓ। ਸੋ ਇਸ ਤਰ੍ਹਾਂ ਕਰਕੇ ਕੁੱਤੇ ਬਿੱਲੇ ਜੋ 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 ਪਸ਼ੂ ਪੰਛੀ ਸੱਚੇ ਪਾਤਸ਼ਾਹ ਸ੍ਰਿਸ਼ਟੀ ਸਾਜੀ ਹੈ, ਹਰ ਇੱਕ ਨੂੰ ਕੁਛ ਨਾ ਕੁਛ ਗਿਆਨ ਦਿੱਤਾ ਹੈ। ਜੋ ਇਹਨਾਂ ਨੂੰ ਕੁਛ ਦਿਖਦਾ ਤਾਂ ਇਹਨਾਂ ਸੱਚੇ ਪਾਤਸ਼ਾਹ ਮਹਾਰਾਜ ਜਾਣਦੇ ਨੇ ਜਾਂ ਇਹ ਜਾਣਦੇ ਨੇ, ਪਰ ਖੇਡ ਕੁਦਰਤ ਕਵਣ ਕਹਾ ਵਿਚਾਰ। ਮਹਾਰਾਜ ਤੇਰੀਆਂ ਖੇਡਾਂ ਦਾ ਕੋਈ ਪਤਾ ਨਹੀਂ ਲੱਗਦਾ ਕਿਹਨੂੰ ਕਿਵੇਂ ਦ੍ਰਿਸ਼ਟੀ ਦਿੱਤੀ ਹੈ, ਕਿਹਨੂੰ ਕਿਹੋ ਜਿਹੀ ਦ੍ਰਿਸ਼ਟੀ ਦਿੱਤੀ ਹੈ। ਕਿਰਪਾ ਕਰੇ ਆਪਾਂ ਨੂੰ ਸ਼ੁਭ ਦ੍ਰਿਸ਼ਟੀ ਮਿਲੇ। ਤੇ ਕੁੱਤਿਆਂ ਦੀਆਂ, ਬਿੱਲੀਆਂ ਦੀਆਂ, ਜਾਨਵਰਾਂ ਦੀਆਂ, ਪੰਛੀਆਂ ਦੀ, ਇਹਨਾਂ ਦੀ ਅਲੱਗ ਸੰਸਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।